ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਸਾਡੇ ਕੋਲ ਪਹਿਲੀ ਈਮੇਲ ਆਈ ਹੈ ਵੀਰ ਹਰਪ੍ਰੀਤ ਸਿੰਘ ਜੀ ਦੀ ਲਾਸ ਵੇਗਸ ਤੋਂ। ਇਹ ਲਿਖਦੇ ਹਨ ਤੇ ਇਹਨਾਂ ਦੀ ਲਿਖਤ ਦਾ ਵਿਸ਼ਾ ਹੈ ਅਦ੍ਰਿਸ਼ਯ on Netflix and Suffragette on HBO। ਇਹ ਲਿਖਦੇ ਹਨ, ਸਤਿਕਾਰਯੋਗ ਡਾਕਟਰ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਤੁਹਾਨੂੰ ਉਹਨਾਂ ਦੋ ਚੀਜ਼ਾਂ ਵੱਲ ਧਿਆਨ ਤੁਹਾਡਾ ਕੇਂਦਰਿਤ ਕਰਨਾ ਚਾਹੁੰਦਾ ਹਾਂ ਜਿਨ੍ਹਾਂ ਬਾਰੇ ਮੈਨੂੰ ਹਾਲ ਹੀ ਵਿੱਚ ਪਤਾ ਲੱਗਾ। ਪਹਿਲੀ ਤਾਂ ਇੱਕ ਫਿਲਮ ਹੈ ਸਫਰਾਗੇਟੇ, ਜਿਹੜੀ HBO channel ਨੇ ਪਿਛਲੇ ਹਫਤੇ ਦਿਖਾਈ ਸੀ। ਇਹ ਫਿਲਮ ਆਪਣੇ ਤੌਰ ਤੇ ਇਸ ਮੁੱਦੇ ਤੇ ਪਹਿਲੀ ਫਿਲਮ ਹੈ, ਪਰ ਰਾਜਕੁਮਾਰੀ ਸੋਫੀਆ ਸੰਬੰਧੀ ਇਸ ਵਿੱਚ ਬਹੁਤ ਘੱਟ ਜਾਣਕਾਰੀ ਹੈ, ਜਿਹੜੀ ਅਸਲ ਵਿੱਚ ਕਹਾਣੀ ਦਾ ਅਹਿਮ ਹਿੱਸਾ ਹੈ। ਇਹ ਹਾਲੀਵੁੱਡ ਵੱਲੋਂ ਬਣਾਈ ਗਈ ਹੈ। ਦੂਜੀ ਸੀਰੀਜ਼ ਮੈਂ ਨੈਟਫਲਿਕਸ ਤੇ ਦੇਖੀ, ਜਿਸ ਦਾ ਨਾਮ ਹੈ ਅਦ੍ਰਿਸ਼ਯ। ਇਹ ਇਤਿਹਾਸ ਦੇ ਹਵਾਲੇ ਨਾਲ ਭਾਰਤੀ ਜਾਸੂਸਾਂ ਤੇ ਆਧਾਰਿਤ ਸੀਰੀਜ਼ ਹੈ। ਇਸ ਵਿੱਚ ਇੱਕ ਐਪੀਸੋਡ ਹੈ ਦੁਰਗਾ ਭਾਬੀ ਬਾਰੇ, ਜਿਹੜੀ ਭਗਤ ਸਿੰਘ ਦੇ ਸਮੇਂ ਵਿੱਚ ਇੱਕ ਜਾਸੂਸ ਸੀ, ਤੇ ਇੱਕ ਪੀਸੀ ਡੋਵਲ, ਜਿਸ ਨੂੰ ਬਲੈਕ ਥੰਡਰ ਆਪਰੇਸ਼ਨ ਸੰਬੰਧੀ ਪ੍ਰਸਿੱਧੀ ਦਿੱਤੀ ਗਈ। ਇੱਕ ਹੋਰ ਸ਼ਰਨਜੀਤ ਕੌਰ, ਇਹਨਾਂ ਨੂੰ ਭਾਰਤੀ ਜਾਸੂਸ ਦਿਖਾਇਆ ਗਿਆ ਹੈ। ਇੱਕ ਹੋਰ ਹੈ ਮਿਸਟਰ ਕਾਓ, ਜਿਸ ਦਾ ਸਬੰਧ 1971 ਦੀ ਪਾਕਿਸਤਾਨ ਨਾਲ ਲੜਾਈ ਨਾਲ ਹੈ। ਇਹਨਾਂ ਸਾਰੀਆਂ ਕਹਾਣੀਆਂ ਤੋਂ ਤਾਂ ਇੱਕ ਮਕਸਦ ਸਾਂਝਾ ਹੈ ਕਿ Sikh ਯੋਧਿਆਂ ਦੀ ਕੁਰਬਾਨੀ ਨੂੰ ਖਤਮ ਕੀਤਾ ਜਾਵੇ। ਭਾਰਤੀ ਜਾਸੂਸਾਂ ਨੂੰ ਮਹਾਨ ਬਣਾ ਕੇ ਪੇਸ਼ ਕੀਤਾ ਗਿਆ। 1984 ਬਾਰੇ ਸਾਰੇ ਗਲਤ ਤੱਥ ਪੇਸ਼ ਕੀਤੇ ਗਏ, ਨਾਲ ਹੀ 1984 ਦੀ ਤੁਲਨਾ 1999 ਨਾਲ ਕੀਤੀ ਗਈ। ਮੈਂ ਨੌਜਵਾਨਾਂ ਨੂੰ ਬੇਨਤੀ ਕਰਾਂਗਾ ਕਿ ਨੈਟਫਲਿਕਸ ਦੀ ਇਹ ਸੀਰੀਜ਼ ਜ਼ਰੂਰ ਦੇਖਣ ਤੇ ਆਪਣੇ ਵਿਚਾਰ ਦੇਣ। ਧੰਨਵਾਦ ਜੀ ਡਾਕਟਰ ਸਾਹਿਬ।
ਵੀਰ ਹਰਪ੍ਰੀਤ ਸਿੰਘ ਬਰਾੜ ਜੀ ਦਾ ਬਹੁਤ ਬਹੁਤ ਸ਼ੁਕਰੀਆ। ਉਹਨਾਂ ਨੇ ਸਾਨੂੰ ਲਾਸ ਵੇਗਸ ਨਿਵਾਡਾ ਤੋਂ ਲਿਖਿਆ।
ਜੀ।
ਉਹਨਾਂ ਦੀ ਅਸਲ 'ਚ ਲਿਖਤ ਜਿਹੜੀ ਹੈ ਇਹ 8 ਜੁਲਾਈ ਦੀ ਆਈ ਹੋਈ ਹੈ, ਆਲਮੋਸਟ 3 ਹਫ਼ਤੇ ਹੋ ਗਏ। ਮੈਂ ਮਾਰਕ ਵੀ ਕੀਤੀ, ਬਟ ਸਮਹਾਉ ਜਦੋਂ ਬਹੁਤ ਸਾਰੀਆਂ ਲਿਖਤਾਂ ਹੁੰਦੀਆਂ ਨੇ ਤੇ ਇਹ ਨਹੀਂ ਲੱਭੀ।
ਜੀ।
ਕੱਲ੍ਹ ਮੈਂ ਜਦੋਂ ਦੇਖ ਰਿਹਾ ਸੀ ਤਾਂ ਮੈਨੂੰ ਲੱਗਿਆ ਕਿ ਵੀ ਮੈਂ ਇਸ ਨੂੰ ਰਿਸਪੌਂਡ ਨਹੀਂ ਕੀਤਾ ਹੈ। ਵੀਰ ਹਰਪ੍ਰੀਤ ਸਿੰਘ ਹਮੇਸ਼ਾ ਹੀ ਸਾਨੂੰ ਜਿਹੜਾ ਉਹ ਅਗਾਂਹ ਵਧੂ ਕੋਈ ਨਾ ਕੋਈ ਕਦਮ ਦੇ ਨਾਲ, ਭਾਵੇਂ ਉਹ ਕਿਤਾਬਾਂ ਭੇਜ ਕੇ ਜਾਂ ਨਵੀਂ ਜਾਣਕਾਰੀ ਦੇ ਕੇ, ਕਿਉਂਕਿ ਉਹ ਵੀ ਪੂਰਾ ਬਾਜ ਅੱਖ ਰੱਖਦੇ ਨੇ, ਚਾਰ ਚੁਫੇਰੇ ਪੜ੍ਹਨ ਦਾ ਸ਼ੌਕ ਹੈ ਔਰ ਐਨਾਲਿਟੀਕਲ ਮਾਈਂਡ ਹੈ।
ਜੀ।
ਔਰ ਮੈਂ ਸਮਝਦਾ ਵੀ ਇਹ ਫਿਰ ਇੱਕ ਬੜਾ ਵਧੀਆ ਕੰਬੀਨੇਸ਼ਨ ਬਣਦਾ ਹੈ ਜਦੋਂ ਕਿ ਵਿਚਾਰ ਉਹਦੇ ਨਾਲ ਜਦੋਂ ਜਿਉਂ ਤੁਸੀਂ ਪੜ੍ਹਦੇ ਹੋ ਤੁਹਾਡੇ ਆਪਣੇ ਵਿਚਾਰ ਵੀ ਸਟਿਮੂਲੇਟ ਹੁੰਦੇ ਨੇ। ਔਰ ਮੈਂ ਇਹ ਆਪਣੇ ਖੁਦ ਵੀ ਦੇਖਦਾ ਕਿ ਜਦੋਂ ਮੈਨੂੰ ਪੜ੍ਹਨ ਦਾ ਬਹੁਤਾ ਮੌਕਾ ਨਾ ਮਿਲੇ ਤਾਂ ਕੁਝ ਦੇਰ ਬਾਅਦ ਇੱਕ ਜਿਹਨੂੰ ਤੁਸੀਂ ਕਹੋ ਕਿ ਵੀ ਬੌਧਿਕਤਾ ਦੇ ਪੱਖ ਤੋਂ ਇੱਕ ਇਵੇਂ ਹੁੰਦਾ ਵੀ ਜਿਵੇਂ ਪਾਣੀ ਖਲੋਤਾ ਹੋਇਆ, ਤੇ ਜਦੋਂ ਤੁਸੀਂ ਕੁਛ ਨਾ ਕੁਛ ਪੜ੍ਹਦੇ ਰਹਿੰਦੇ ਹੋ, ਇੱਕ ਤਾਂ ਚਲੰਤ ਪੜ੍ਹਨਾ ਉਹ ਤਾਂ ਪੜ੍ਹਨਾ ਪੈਂਦਾ ਹੈ ਕਿਉਂਕਿ ਰੋਜ਼ ਦੀ ਵਿਚਾਰ ਲਈ ਵੀ ਔਰ ਬਾਕੀ ਡੀਲ ਕਰਨ ਲਈ ਵੀ, ਲੇਕਿਨ ਮੈਂ ਗੰਭੀਰ ਜਾਂ ਐਨਾਲਿਟੀਕਲ ਚਿੰਤਨ ਵਾਲੀਆਂ ਚੀਜ਼ਾਂ ਦੀ ਗੱਲ ਕਰਦਾ ਤੇ ਉਹ ਜੇ ਨਾ ਮਿਲੇ ਫਿਰ ਕੁਛ ਦੇਰ ਬਾਅਦ ਬੌਧਿਕ ਤੌਰ ਦੇ ਉੱਤੇ ਇੱਕ ਖੜੋਤ ਜਿਹੀ ਮਹਿਸੂਸ ਹੁੰਦੀ ਹੈ।
ਜੀ। ਜੀ।
ਸੋ ਇਹਨਾਂ ਨੇ ਦੋ ਚੀਜ਼ਾਂ ਵੱਲ ਇਸ਼ਾਰਾ ਕੀਤਾ।
ਕਿਉਂਕਿ ਮੈਂ ਦੱਸਿਆ ਸੀ ਕਿ ਵੀ ਸੋਫੀਆ ਦਲੀਪ ਸਿੰਘ, ਮਹਾਰਾਜਾ ਦਲੀਪ ਸਿੰਘ ਦੀ ਸ਼ਹਿਜ਼ਾਦੀ, ਜਿਸ ਦੇ ਬਾਰੇ ਅਨੀਤਾ ਆਨੰਦ ਨੇ ਕਿਤਾਬ ਲਿਖੀ ਪ੍ਰਿੰਸੈਸ ਔਰ ਰੈਵੋਲੂਸ਼ਨਰੀ, ਔਰ ਤੀਸਰਾ ਵਰਡ ਜਿਹੜਾ ਹੈ ਇਹਨੂੰ ਬੜੀ ਮੁਸ਼ਕਲ ਨਾਲ ਮੈਂ ਵੀ ਬੋਲਣਾ ਸਿੱਖਿਆ, ਸਫਰਾਗੈਟੇ, ਕਿ ਜਿਸ ਨੇ ਵੋਟ ਦੇ ਲਈ, ਇਸ ਨੂੰ ਤੁਸੀਂ women right to vote ਦੇ ਨਾਲ ਜੋੜ ਕੇ ਟਰਮ ਆਈ ਹੈ, ਇਸ ਦੇ ਲਈ ਐਫਰਟ ਕੀਤਾ।
ਜੀ। ਜੀ।
ਸੋ ਬੜੀ ਅੱਛੀ ਕਿਤਾਬ ਔਰ ਉਹਦੇ ਤੇ ਇੱਕ ਡਾਕੂਮੈਂਟਰੀ ਵੀ ਬਣੀ ਹੈ 20-25 ਮਿੰਟ ਦੀ, ਉਹਦੇ 'ਚ ਵੀ ਮੇਨਲੀ ਨੈਰੇਟਿਵ ਅਨੀਤਾ ਆਨੰਦ ਦਾ ਹੈ। ਔਰ ਜਦੋਂ ਤੁਸੀਂ ਉਹ ਕਿਤਾਬ ਪੜ੍ਹ ਲੈਂਦੇ ਹੋ ਜਾਂ ਉਸ ਡਾਕੂਮੈਂਟਰੀ ਨੂੰ ਦੇਖਦੇ ਹੋ, ਤੇ ਫਿਰ ਜਿਵੇਂ ਇਹਨਾਂ ਨੇ ਦੱਸਿਆ ਕਿ ਵੀ ਇੱਕ ਹਾਲੀਵੁੱਡ ਦੀ ਫਿਲਮ ਜਿਹੜੀ ਸਾਹਮਣੇ ਆਈ ਹੈ ਸਫਰਾਗੈਟੇ ਦੇ ਉੱਤੇ, ਉਹਦੇ 'ਚ ਸੋਫੀਆ ਦਲੀਪ ਸਿੰਘ ਦਾ ਮੈਂਸ਼ਨ ਨਾ ਹੋਣਾ, ਇਸ ਨੂੰ ਤੁਸੀਂ ਕੀ ਕਹੋਗੇ?
ਜੀ।
ਪ੍ਰੈਜੁਡਿਸ ਹੈ, ਅਗਿਆਨਤਾ ਹੈ, ਕੀ ਹੈ?
ਜੀ ਜੀ।
ਇਹ ਸੰਭਵ ਹੈ ਵੀ ਇਹ ਫਿਲਮ ਪਹਿਲਾਂ ਬਣੀ ਹੋਏਗੀ ਉਸ ਕਿਤਾਬ ਦੇ ਆਉਣ ਤੋਂ, ਪਰ ਜਿਹੜਾ ਵੀ ਬੰਦਾ ਓਨੈਸਟ ਰਿਸਰਚਰ ਹੈ ਜਾਂ ਜਿਹੜਾ ਸਕ੍ਰਿਪਟ ਰਾਈਟਰ ਹੈ, ਜੇ ਉਹ ਇਸ ਬਾਰੇ ਰਿਲੇਟਡ ਥੋੜਾ ਬਹੁਤ ਵੀ ਦੇਖੇਗਾ ਤੇ ਪ੍ਰਿੰਸੈਸ ਦਲੀਪ ਸਿੰਘ ਇੱਕ ਬਹੁਤ ਵੱਡਾ ਉਸ ਪੀਰੀਅਡ ਦੇ ਵਿੱਚ ਜਿਹੜੀ ਉਸ ਰਾਣੀ ਨੇ ਜਿਸ ਨੂੰ ਗੋਦ ਵੀ ਲਿਆ ਹੋਇਆ ਸੀ, ਕੀ ਕਹਿੰਦੇ ਨੇ ਉਹਨੂੰ, ਗੋਡ ਡਾਟਰ, ਕੁਝ ਖਾਸ ਨਹੀਂ, ਸਟੈਪ ਮਦਰ ਨਹੀਂ, ਇੱਕ ਵਰਡ ਹੁੰਦਾ ਮੈਨੂੰ ਭੁੱਲ ਗਿਆ, ਉਹਨੂੰ ਸਾਡੇ ਕਲਚਰ 'ਚ ਨਹੀਂ ਹੈ, ਇੱਥੇ ਉਹ ਗੋਦ ਲੈਣ ਨੂੰ ਕਹਿੰਦੇ ਨੇ ਕਿ ਵੀ ਉਹ ਹੈ।
ਸਟੈਪ ਮਦਰ। ਜੀ।
ਸੋ ਉਹ ਦਰਜਾ ਰੱਖਣ ਵਾਲੀ ਫਿਰ ਟੈਕਨੀਕਲੀ ਵੀ ਉਹ ਪ੍ਰਿੰਸੈਸ ਸੀ, ਭਾਵੇਂ ਉਹਨੂੰ ਉਹਨਾਂ ਨੇ ਹਰ ਹਾਈਨੈਸ ਨਹੀਂ ਬਣਾਇਆ ਜਿਵੇਂ ਕਿ ਇਹਨਾਂ ਦੀ ਮਦਰ ਸੀ, ਇਹ ਵੀ ਇੱਕ ਬੇਈਮਾਨੀ ਸੀ। ਔਰ ਉਹਦਾ ਉਸ ਤਰੀਕੇ ਦੇ ਨਾਲ, ਔਰ ਉਹ ਕੋਈ ਘਰ ਬੈਠੀ ਔਰਤ ਨਹੀਂ ਸੀ, ਉਹਨੇ ਹਰ ਜਿਹੜੀ ਹੈ ਇਸ ਵੋਟਾਂ ਨਾਲ ਸੰਬੰਧਿਤ ਤਹਿਰੀਕ 'ਚ ਹਿੱਸਾ ਲਿਆ। ਔਰ ਈਵਨ ਜਿਸ ਉਹਨੇ ਵਿਆਹ ਨਹੀਂ ਸੀ ਕਰਵਾਇਆ, ਪਰ ਜਿਸ ਬੱਚੀ ਨੂੰ ਉਹਨੇ ਮਾਂ ਵਾਂਗ ਡੀਲ ਕੀਤਾ, ਉਹਨੂੰ ਉਹ ਸਾਹਮਣੇ ਸੀ ਛੋਟੀ ਕੁੜੀ 6-7 ਸਾਲ ਦੀ, ਉਹਦੇ ਨਾਲ ਵੀ ਉਹਦੇ 'ਚ ਸਫਰਾਗੈਟੇ 'ਚ ਇੰਟਰਵਿਊ, ਉਹਨੂੰ ਉਹਨੇ ਕਿਹਾ ਵੀ ਤੂੰ ਹਰ ਜਿਹੜੀ ਇਲੈਕਸ਼ਨ ਦੇ ਵਿੱਚ ਵੋਟ ਪਾਏਂਗੀ, ਉਹ ਉਹਨੂੰ ਬਾਰ-ਬਾਰ ਕੁਆਂਦੀ ਸੀ। ਔਰ ਉਹ ਹੁਣ ਅਜੇ ਜਿਉਂਦੀ ਹੈ ਜਿਹਨੂੰ ਅਨੀਤਾ ਆਨੰਦ ਨੇ ਇੰਟਰਵਿਊ ਕੀਤਾ, ਉਹਨੇ ਕਿਹਾ ਜੀ ਮੈਂ ਆਪਣੀ ਪ੍ਰਿੰਸੈਸ ਦੇ ਨਾਲ ਇਕਰਾਰ ਕੀਤਾ ਸੀ ਸੋਫੀਆ ਦੇ ਨਾਲ, ਮੈਂ ਵੋਟ ਪਾਵਾਂਗੀ, ਮੈਂ ਲਗਾਤਾਰਤਾ ਨਾਲ ਵੋਟ ਪਾਉਂਦੀ ਹਾਂ ਭਾਵੇਂ ਮੇਰੀ ਨਾ ਵੀ ਸਿਹਤ ਠੀਕ ਹੋਏ।
ਜੀ।
ਸੋ ਲੇਕਿਨ ਇੱਕ ਪਾਸੇ ਜਿਹੜਾ ਉਹ ਇਸ 'ਚ ਬਿਲਕੁਲ ਹੀ ਸੋਫੀਆ ਦਾ ਨਾਂ ਹੀ ਨਾ ਹੋਣਾ। ਔਰ ਫਿਰ ਇਹਨਾਂ ਨੇ ਨੈਟਫਲਿਕਸ ਦੇ ਉੱਤੇ ਅਦ੍ਰਿਸ਼ਿਆ ਦਾ ਜ਼ਿਕਰ ਕੀਤਾ, ਜਿਹਦੇ 'ਚ ਇੰਡੀਅਨ ਸਪਾਈਜ਼ ਦੀ, ਜਸੂਸਾਂ ਦੀ ਹਿਸਟਰੀ ਹੈ, ਤੇ ਇੱਕ ਦੁਰਗਾ ਭਾਬੀ, ਇਸ ਦਾ ਜ਼ਿਕਰ ਅਕਸਰ ਭਗਤ ਸਿੰਘ ਦੇ ਦੁਆਲੇ ਜਿਹੜਾ ਹੁੰਦਾ ਹੈ ਕਿ ਉਸ ਜਿਹੜਾ ਉਹਨਾਂ ਦਾ ਕਲੋਜ਼ ਗਰੁੱਪ ਸੀ ਉਸ ਪੀਰੀਅਡ ਦਾ, ਉਸ ਦੇ ਵਿੱਚ ਉਹ ਇੱਧਰ ਉੱਧਰ ਸੁਨੇਹੇ ਦੇਣ ਦਾ ਕੰਮ ਕਰਦੀ ਸੀ।
ਜੀ।
ਹਾਲਾਂਕਿ ਚਲੋ ਅਸੀਂ ਤਾਰੀਫ ਕਰਦੇ ਹਾਂ ਜਿਹਨੇ ਵੀ ਕੁਝ ਕੀਤਾ, ਪਰ ਮੈਨੂੰ ਇਹ ਲੱਗਦਾ ਹੈ ਵੀ ਜਿਹੜੇ ਰੀਅਲ ਹੀਰੋ ਨੇ ਜਾਂ ਹੀਰੋਇਨਜ਼ ਨੇ ਹਿਸਟਰੀ ਦੀਆਂ, ਜਿਨ੍ਹਾਂ ਨੇ ਬਹੁਤ ਵੱਡੇ ਕੰਮ ਕੀਤੇ ਨੇ, ਹੁਣ ਇਹਨਾਂ ਨੂੰ ਨੈਟਫਲਿਕਸ ਨੂੰ ਜਾਂ ਦੂਜਿਆਂ ਨੂੰ ਮਹਾਰਾਣੀ ਜਿੰਦਾ ਹੋਏ ਜਾਂ ਉਸ ਵੇਲੇ ਦੀਆਂ ਜਿਹੜੀਆਂ ਈਵਨ ਰੈਵੋਲੂਸ਼ਨਰੀ ਮੂਵਮੈਂਟ ਦੇ ਪੀਰੀਅਡ ਦੇ ਵਿੱਚ ਵੀ ਜਿਨ੍ਹਾਂ ਦੇ ਕੰਮ ਨੇ, ਉਹਨਾਂ ਨੂੰ ਇਗਨੋਰ ਕਰਕੇ, ਕਿਉਂਕਿ ਇਹ ਇੱਕ ਕਲਚਰ ਬਣ ਗਿਆ ਹੈ ਕਿ ਤੁਸੀਂ ਆਲਰੇਡੀ ਜਿਹੜੀ ਅਫੀਸ਼ੀਅਲ ਵਰਸ਼ਨ ਹੈ ਉਹਨੂੰ ਤੁਸੀਂ ਐਨਕਰੇਜ ਕਰਦੇ ਹੋ। ਜੇ ਭਗਤ ਸਿੰਘ ਨੂੰ ਹੁਣ ਗਦਰ ਮੂਵਮੈਂਟ ਜਿਸ ਦੇ ਨਾਲ ਕਿੰਨਾ ਕੁਝ ਜੁੜਿਆ ਹੋਇਆ ਹੈ, ਕਰਤਾਰ ਸਿੰਘ ਸਰਾਭਾ, ਊਧਮ ਸਿੰਘ, ਉਹਨਾਂ ਸਾਰਿਆਂ ਨੂੰ ਪਾਸੇ ਰੱਖ ਕੇ ਕਿਉਂ ਇੱਕ ਦੇ ਉੱਤੇ ਫੋਕਸ ਰਿਹਾ? ਕਿਉਂਕਿ ਉਹਨਾਂ ਨੂੰ ਸੂਟ ਕਰਦਾ ਸੀ। ਆਰੀਆ ਸਮਾਜੀ ਬੈਕਗ੍ਰਾਉਂਡ 'ਚ ਵੀ ਪਾ ਦਿੰਦੇ ਸੀ, ਸਿਰ ਤੇ ਹੈਟ ਵੀ ਪਾ ਦਿੰਦੇ ਸੀ, ਔਰ ਜੇ ਧਰਮ ਨਾਲੋਂ ਦੇਸ਼ ਨੂੰ ਜਾਂ ਮਿੱਟੀ ਨੂੰ ਉੱਤਮ ਸਾਬਤ ਕਰਨਾ ਤੇ ਫਿਰ ਉਹ ਡਾਇਲੌਗ ਵੀ ਭਗਤ ਸਿੰਘ ਦੇ ਮੂੰਹ ਕਹਾ ਦਿੱਤਾ ਹੈ ਕਿ ਜੀ ਜੇ ਉਹਦੇ ਕੇਸ ਕਤਲ ਕਰਵਾ ਕੇ ਆ ਗਿਆ ਉਹ ਭੇਸ ਬਦਲਣ ਦੇ ਲਈ, ਤਾਂ ਭਗਤ ਸਿੰਘ ਤੁਮਾਰੇ ਕੇਸ਼ ਕਹਾਂ ਗਏ?
ਜੀ
ਉਹਨਾਂ ਨੇ ਕਿਹਾ ਜੀ ਭਾਰਤ ਮਾਤਾ ਕੇ ਅਰਪਣ ਕਰ ਦਿਏ। ਉਹਨਾਂ ਨੇ ਕਿਹਾ ਜੀ ਇਹ ਕਾਲੀ ਮਾਂ, ਦੇਵੀ ਮਾਂ, ਗੋਡੈਸ ਮਦਰ India, ਇਸ ਤੋਂ ਧਰਮ ਕੁਰਬਾਨ ਕੀਤਾ ਜਾ ਸਕਦਾ। ਜਿਹੜਾ ਸਬਕ ਅੱਜ ਵੀ ਇਹ ਪੜ੍ਹਾਉਣਾ ਚਾਹੁੰਦੇ ਨੇ ਜਦੋਂ ਵੰਦੇ ਮਾਤਰਮ ਜਿਹੜਾ ਹੈ ਉਹ ਕਹਾ ਕੇ ਉਹਨਾਂ ਨੂੰ ਕਿਸੇ ਦੀ ਜਾਨ ਬਖਸ਼ਦੇ ਨੇ। ਸੋ ਉਹਨਾਂ ਨੇ ਜਿਹੜਾ ਤਿੰਨਾਂ ਚਾਰਾਂ ਦਾ ਜ਼ਿਕਰ ਕੀਤਾ, ਚਲੋ ਦੁਰਗਾ ਭਾਬੀ ਦਾ ਜ਼ਿਕਰ ਹਿਸਟੋਰੀਕਲੀ ਹੁੰਦਾ ਹੈ, ਉਹ ਰਹੀ ਹੈ ਇਸ ਗਰੁੱਪ ਦੇ ਨਾਲ ਹੀ।
ਜੀ
ਲੇਕਿਨ ਇਹ ਜਿਹੜੇ ਪੀਸੀ ਡੋਵਲ ਔਰ ਮਿਸਟਰ ਕਾਓ, ਹੁਣ ਇਹ ਜਿਹੜਾ ਕਾਓ ਹੈ ਜਿਸ ਦਾ ਜ਼ਿਕਰ 1971 ਦੀ ਲੜਾਈ 'ਚ, ਮਤਲਬ ਇਹ ਹੈ ਵੀ ਰਾਅ ਦਾ ਆਪਰੇਸ਼ਨ ਕਿਵੇਂ ਸੀ ਬੰਗਲਾਦੇਸ਼ ਬਣਾਉਣ ਦੇ ਲਈ, ਕਿਵੇਂ ਜਿਹੜੀ ਆ ਉਹਨਾਂ ਨੇ ਮੁਕਤੀ ਵਾਹਿਨੀ ਬਣਾਈ, ਕਿਵੇਂ ਉਹ ਸਾਰਾ ਆਪਰੇਸ਼ਨ, ਲੇਕਿਨ ਇਹਦੇ 'ਚ ਇਹਨਾਂ ਨੇ ਜ਼ਿਕਰ ਨਹੀਂ ਕੀਤਾ। ਅਸਲੀ ਜਿਹੜਾ ਜੂਨ 84 ਦੇ ਘੱਲੂਘਾਰੇ ਦਾ ਸਾਰਾ ਆਪਰੇਸ਼ਨ ਹੈ, ਕਿਉਂਕਿ ਜੂਨ 84 ਦੇ ਪੀਰੀਅਡ 'ਚ ਵੀ ਆਰ.ਐਨ. ਕੌ, ਕਸ਼ਮੀਰੀ ਪੰਡਤ, ਇੰਦਰਾ ਗਾਂਧੀ ਦਾ ਰਾਈਟ ਹੈਂਡ ਮੈਨ, ਇਹ ਰਾਅ ਦਾ ਚੀਫ ਸੀ, ਜਿਹੜੀ ਇਹਨਾਂ ਦੀ ਰਿਸਰਚ ਐਂਡ ਐਨਾਲਿਸਿਸ ਵਿੰਗ ਜਿਹੜੀ ਮੇਨ ਖੁਫੀਆ ਏਜੰਸੀ ਹੈ।
ਜੀ
ਔਰ ਇਹ ਸਾਰਾ ਘੱਲੂਘਾਰਾ 84 71 ਪਾਕਿਸਤਾਨ ਨੂੰ ਤੋੜਨਾ ਵੀ ਆਰ.ਐਨ. ਕੌ ਨੇ ਪਲਾਨ ਕੀਤਾ, ਔਰ ਜੂਨ 84 ਦਾ ਘੱਲੂਘਾਰਾ ਵੀ ਆਰ.ਐਨ. ਕੌ ਦੇ ਥੱਲੇ ਹੋਇਆ। ਸੋ ਇਸ ਸ਼ਾਇਦ ਉਹਦਾ ਜ਼ਿਕਰ ਨਹੀਂ ਕੀਤਾ, ਲੇਕਿਨ ਇਹ ਮਾਸਟਰਮਾਈਂਡ ਸੀ। ਔਰ ਦੂਸਰੀ ਗੱਲ ਜਿਹੜੀ ਹੁਣ ਇਹ ਡੋਵਲ ਨੂੰ ਕਿ ਜੀ ਬਲੈਕ ਥੰਡਰ, ਉਹ ਬਲੈਕ ਥੰਡਰ ਤੁਹਾਡਾ ਕੀਤਾ ਕਰਾਇਆ, ਔਰ ਜਿਵੇਂ ਇਹਨਾਂ ਨੇ ਕਿਹਾ ਵੀ ਮਕਸਦ ਬਲੈਕ ਥੰਡਰ ਦਾ ਸੀ ਕਿ ਜੂਨ 84 ਦੀ ਜਿਹੜੀ ਕ੍ਰੈਡੀਬਿਲਟੀ ਹੈ, ਜਿਹੜੀ ਇੱਕ ਪਾਸੇ ਤਾਂ ਜ਼ੁਲਮਾਂ ਦੀ ਅਖੀਰ ਹੈ, ਪਰ ਦੂਜੇ ਪਾਸੇ ਉਹ ਯੋਧੇ ਜਿਹੜੇ those who fought to the last breath and bullet, ਜਿਹੜੇ ਇਹਨਾਂ ਦੇ ਜਰਨੈਲਾਂ ਨੇ ਕਿਹਾ, ਉਹਨਾਂ ਨੂੰ ਜਿਹੜਾ ਉਹ ਨੀਵਾਂ ਦਿਖਾਣਾ ਸੀ ਕਿ ਨਹੀਂ ਇਹ ਤਾਂ ਲੰਬੇ ਲੰਬੇ ਕਛਹਿਰੇ ਪਾਏ ਹੋਏ ਨੇ, ਚੋਲੇ ਨੇ, ਬਾਹਾਂ ਖੜੀਆਂ ਕਰਕੇ ਬਾਹਰ ਨਿਕਲ ਰਹੇ ਨੇ, ਕਿ ਇਹ ਤਾਂ ਭਗੌੜੇ ਨੇ।
ਜੀ ਜੀ
ਸੋ ਉਹਨਾਂ ਨੇ ਮੁੱਖ ਤੌਰ ਦੇ ਉੱਤੇ ਇਹ ਸਾਨੂੰ ਰਿਕਮੈਂਡ ਕੀਤਾ ਹੈ ਕਿ ਭਾਈ ਅਸੀਂ ਜਿਹੜਾ ਇਹ ਸਾਰਿਆਂ ਨੂੰ ਦੇਖੀਏ, ਨੈਟਫਲਿਕਸ ਨੂੰ ਵਾਚ ਕਰੀਏ ਤੇ ਫਿਰ ਹਾਂ ਫਿਰ ਆਪਣੀ ਰਾਏ ਦਈਏ।
ਆਪਣੀ ਰਾਏ ਦਿਓ। ਜੀ
ਸੋ ਹੁਣ ਇਹਨਾਂ ਨੇ ਜਿੰਨਾ ਕੁ ਦੱਸਿਆ ਅਸੀਂ ਆਪਣੀ ਰਾਏ ਦੇ ਦਿੱਤੀ ਹੈ, ਤੇ ਜੇ ਤਾਂ ਨੈਟਫਲਿਕਸ ਨੂੰ ਕਿਸੇ ਡੱਬੇ 'ਚ ਪਾ ਕੇ ਭੇਜ ਦੇਣਗੇ ਤਾਂ ਕੱਢ ਕੇ ਦੇਖ ਲਾਂਗੇ।
ਜੀ ਜੀ ਡਾਕਟਰ ਸਾਹਿਬ,
ਬਾਕੀ ਵਕਤ ਨੈਟਫਲਿਕਸ ਡੱਬੇ 'ਚ ਨਹੀਂ ਆਉਂਦੇ ਹੈ ਨਾ, ਇੱਥੇ ਹੀ ਹੁੰਦਾ।
ਤੇ ਆਂਦਾ ਜੀ ਡਾਕਟਰ ਸਾਹਿਬ।
ਚਲੋ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਵੀਰ ਹਰਪ੍ਰੀਤ ਸਿੰਘ ਜੀ ਦਾ, ਬਹੁਤ ਪਿਆਰੇ ਵੀਰ ਨੇ।
ਜੀ ਡਾਕਟਰ ਸਾਹਿਬ, ਲੈਣੇ ਬ੍ਰੇਕ। ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਫਟਰ this short break.